Ludhiana 'ਚ ਫਿਰ ਹੋਈ ਸ਼ਰੇਆਮ ਬਦਮਾਸ਼ੀ। ਬਹਾਦਰ ਕੇ ਰੋਡ ਤੇ ਇੱਕ ਫੈਕਟਰੀ ਮਾਲਕ ਹਰਿੰਦਰ ਸਿੰਘ ਤੇ ਉਸ ਦੇ ਬੇਟੇ ਦੀਪਜੋਤ ਸਿੰਘ ਤੇ ਉਹਨਾਂ ਦੀ ਹੀ ਫੈਕਟਰੀ ਅੰਦਰ ਦਾਖਲ ਹੋ ਕੇ ਕੁਝ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਤੇ ਡੰਡਿਆਂ ਨਾਲ ਹਮਲਾ ਕੀਤਾ। ਜ਼ਖਮੀ ਫੈਕਟਰੀ ਮਾਲਕ ਇਲਾਜ ਅਧੀਨ ਹੈ। ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋਈ ਹੈ। ਦੀਪਜੋਤ ਨੇ ਉਹਨਾਂ ਦੀ ਫੈਕਟਰੀ ਦੇ ਸਾਹਮਣੇ ਇੱਕ ਡਾਈਂਗ ਫੈਕਟਰੀ ਦੇ ਮਾਲਕਾਂ ਤੇ ਇਲਜ਼ਾਮ ਲਗਾਏ ਨੇ। ਦੀਪਜੋਤ ਮੁਤਾਬਕ ਉਹਨਾਂ ਨੇ ਡਾਈਂਗ ਫੈਕਟਰੀ 'ਚੋਂ ਗਲੀ 'ਚ ਆਉਂਦੇ ਪਾਣੀ ਤੇ ਇਤਰਾਜ਼ ਜ਼ਾਹਰ ਕੀਤਾ ਸੀ, ਜਿਸ ਤੋਂ ਬਾਅਦ ਰੰਜਿਸ਼ ਵਧੀ।
ਸਰ, ਸਾਡੇ ਸਾਹਮਣੇ ਫੈਕਟਰੀ ਹੈ ਜੀ ਅਵੀ ਕ੍ਰੀਏਸ਼ਨ ਵਾਲਿਆਂ ਦੀ। ਉਹਦਾ ਤਿੰਨ ਦਿਨ ਪਹਿਲਾਂ ਜੀ ਪਾਣੀ ਸ਼ੁਰੂ ਤੋਂ ਹੀ ਆਉਂਦਾ ਸੀਗਾ। ਅਸੀਂ ਪਾਣੀ ਦੀ ਦਸ ਟਰਾਲੀਆਂ ਸਟਾ ਚੁੱਕੇ ਹਾਂ। ਸਰਪੰਚ ਸਾਹਿਬ ਨੂੰ ਇੰਨੀ ਗੱਲ ਪਤਾ, ਸਾਡੇ ਪਿੰਡ ਦਿਆਂ ਨੂੰ। ਉਹ ਬਾਊ ਫੈਕਟਰੀ ਬਹੁਤ ਘੱਟ ਆਉਂਦਾ, ਉਹਨੂੰ ਕੋਈ ਦਿੱਕਤ ਨਹੀਂ, ਉਹਦੇ ਕੋਈ ਹੋਜੀ ਨਹੀਂ ਬਣੀ। ਪਾਣੀ ਸਾਹਮਣੇ ਵਾਲੇ ਪਲਾਟ ਜਾਂਦਾ, ਸਾਡੀ ਨੀਹਾਂ ਖਰਾਬ ਹੁੰਦੀਆਂ ਨੇ। ਅਸੀਂ ਆਹ ਗੱਲ ਤੋਂ ਰੋਕਣ ਲਈ ਬਾਊ ਨੂੰ ਅਸੀਂ ਬਾਉਂਡਰੀ ਬਣਾਤੀ ਸੀ ਕਿ ਪਾਣੀ ਗਲੀ 'ਚ ਨਾ ਆਵੇ, ਸਾਰੀ ਗਲੀ ਵਾਲਿਆਂ ਨੂੰ ਦਿੱਕਤ ਹੁੰਦੀ ਸੀਗੀ। ਬਾਊ ਆਇਆ ਜੀ ਤਿੰਨ ਦਿਨ ਪਹਿਲਾਂ, ਕਹਿੰਦਾ ਪਾਣੀ ਤਾਂ ਇੱਦਾਂ ਹੀ ਜਾਊਗਾ ਜੀ। ਜਿਹੜਾ ਅਸੀਂ ਮਿੱਟੀ ਦਾ ਬੰਦ ਜਿਹਾ ਬਣਾਇਆ ਸੀ, ਉਹਨੇ ਤੋੜਤਾ। ਉਹਨਾਂ ਬੋਲ ਬੁਲਾਰਾ ਹੋ ਗਿਆ ਜੀ। ਉਦੋਂ ਉਹਨਾਂ ਨੇ ਸਾਨੂੰ ਗਾਲਾਂ ਕੱਢੀਆਂ। ਅਸੀਂ ਉਸ ਤੋਂ ਬਾਅਦ ਅੰਦਰ ਆ ਗਏ, ਸੌ ਨੰਬਰ ਤੇ ਫੋਨ ਕੀਤਾ ਜੀ। ਦੋ ਸਾਹਿਬ ਆ ਗਏ ਜੀ, ਉਹਨਾਂ ਨੇ ਪੱਖ ਸੁਣਿਆ। ਪੰਜ ਸਾਢੇ ਪੰਜ ਉਹਨਾਂ ਦੇ ਫੈਕਟਰੀ ਪੰਦਰਾਂ ਵੀਹ ਬੰਦੇ ਸੀਗੇ ਸ਼ੁੱਕਰਵਾਰ ਨੂੰ ਵੀ। ਉਦੋਂ ਸਾਹਿਬ ਨੇ ਉਹਨਾਂ ਨੂੰ ਕਹਿ ਕੇ ਚਲੇ ਗਏ ਜੀ। ਸ਼ਨੀਵਾਰ ਨੂੰ ਸਾਨੂੰ ਸਾਡੇ ਤੋਂ ਝੂਠਾ ਪਰਚਾ ਪਾਤਾ ਕਿ ਸ਼ਨੀਵਾਰ ਲੜਾਈ ਹੋਈ ਹੈ। ਮੇਰੇ ਕੋਲ ਸਾਰੀ ਵੀਡੀਓਗ੍ਰਾਫੀ ਹੈ ਜੀ, ਸ਼ਨੀਵਾਰ ਸਾਡੀ ਕੋਈ ਲੜਾਈ ਨਹੀਂ ਹੋਈ, ਜਦ ਕਿ ਉਹ ਬਾਊ ਫੈਕਟਰੀ ਆਇਆ ਹੀ ਨਹੀਂ। ਅਸੀਂ ਆਪਣੇ ਪੰਜ ਵਜੇ ਕੰਮ ਕਰਦੇ ਪਏ ਸੀਗੇ, ਸਾਢੇ ਕੁ ਪੰਜ ਦਾ ਟਾਈਮ ਹੋਣਾ ਵਾ। ਅਸੀਂ, ਮੈਂ ਤੇ ਮੇਰਾ ਫਾਦਰ ਹਰਵਿੰਦਰ ਸਿੰਘ ਬੈਠੇ ਸੀਗੇ। ਸਾਹਮਣੇ ਉਹ ਪੰਦਰਾਂ ਵੀਹ ਬੰਦੇ ਸਾਡੀ ਫੈਕਟਰੀ ਦੇ ਅੰਦਰ ਦਾਖਲ ਹੋਏ। ਸਭ ਨੇ ਤੇਜ਼ਧਾਰ ਹਥਿਆਰ, ਸਲਗਰ ਸਭ ਉਹਨਾਂ ਨੇ ਮਾਰਨੇ ਸ਼ੁਰੂ ਕੀਤੇ। ਕੋਈ ਗੱਲ ਨਹੀਂ ਕੀਤੀ। ਬਾਊ ਨੇ ਇਸ਼ਾਰਾ ਕੀਤਾ, ਆਹੀ ਮੁੰਡੇ ਆ।
ਜਿਨ੍ਹਾਂ ਤੇ ਇਲਜ਼ਾਮ ਲਾਇਆ ਜਾ ਰਿਹਾ ਹੈ, ਫਿਲਹਾਲ ਉਹਨਾਂ ਦਾ ਪੱਖ ਸਾਹਮਣੇ ਨਹੀਂ ਆਇਆ। ਲੁਧਿਆਣਾ 'ਚ ਪਿਛਲੇ ਕੁਝ ਦਿਨਾਂ ਦੌਰਾਨ ਇਹ ਤੀਜੀ ਘਟਨਾ ਹੈ। ਪਹਿਲਾਂ ਸੱਤ ਮਈ ਨੂੰ ਪਾਰਕਿੰਗ ਨੂੰ ਲੈ ਕੇ ਹੋਏ ਵਿਵਾਦ ਵਿੱਚ ਗੁਰਪ੍ਰੀਤ ਸਿੰਘ ਨਾਮੀ ਕਾਰੋਬਾਰੀ ਤੇ ਉਸਦੇ ਭਰਾ ਤੇ ਹਮਲਾ ਕੀਤਾ ਗਿਆ ਸੀ। ਐਤਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਸਕੱਤਰ ਰਾਜੀਵ ਸ਼ਰਮਾ ਤੇ ਗਲੀ 'ਚ ਤੇਜ਼ ਰਫ਼ਤਾਰ ਆਟੋ ਨੂੰ ਰੋਕਣ ਕਾਰਨ ਪੈਦਾ ਹੋਈ ਰੰਜਿਸ਼ ਤੋਂ ਬਾਅਦ ਹਮਲਾ ਹੋਇਆ ਤੇ ਘਰ 'ਚ ਭੰਨਤੋੜ ਕੀਤੀ ਗਈ। ਤੇ ਹੁਣ ਇਹ ਤੀਜੀ ਘਟਨਾ। ਤਿੰਨੋਂ ਘਟਨਾਵਾਂ 'ਚ ਮੁਲਜ਼ਮ ਗ੍ਰਿਫਤਾਰ ਨਹੀਂ ਹੋ ਸਕੇ ਨੇ।